ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਤਾਜ਼ੀਆਂ ਸੂਈਆਂ ਨੇ, ਜਰਸੀ ਆ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਭਾਜੀ, ਵਧੀਆ।
ਵਧੀਆ ਵਧੀਆ ਵੀਰ ਜੀ, ਵਧੀਆ।
ਵਧੀਆ ਵੀਰੇ, ਨਾਮ ਦੱਸਿਓ।
ਨਾਮ ਵੀਰ ਜੀ ਆਪਣਾ ਜੋਬਨਪ੍ਰੀਤ ਜੇ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ 8195020851।
ਠੀਕ ਆ ਜੀ।
ਹਾਂਜੀ।
ਤਾਂ ਵੀਰੇ ਆ ਗਈਆਂ ਚੰਗੀਆਂ ਵੈੜਾਂ ਕੋਲੇ?
ਹਾਂਜੀ ਭਾਜੀ, ਚੰਗੀਆਂ ਆ। ਚਲੋ ਝੜੀ ਝੁੜੀ ਲੱਗੀ, ਉਦਾਂ ਵੀਡੀਓ ਪਾਉਣ ਦਾ ਇਰਾਦਾ ਤਾਂ ਨਹੀਂ, ਅੱਜ ਹੀ ਆਇਆ ਮਾਲ, ਮੈਂ ਕਿਹਾ ਚੱਲ ਪਾ ਦਿੰਦੇ ਹਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤਾਂ ਤਾਜ਼ੀਆਂ ਸੂਈਆਂ ਆ ਗਈਆਂ ਵੈੜਾਂ?
ਤੇ ਤਾਜ਼ੀਆਂ ਸੂਈਆਂ ਭਾਜੀ, ਤਾਜ਼ੀਆਂ ਆ।
ਠੀਕ ਆ ਜੀ।
ਪਰਸੋਂ ਸੂਈ ਆ, ਇਹਨੂੰ ਸੂਈ ਨੂੰ 12-13 ਦਿਨ ਹੋ ਗਏ ਜੇ, ਮਗਰ ਵੱਛੀ ਇਹਦੇ ਤੇ ਆਹ ਰਾਤੀ ਸ਼ਾਮੀ ਸੂਈ
ਹਾਂਜੀ। ਠੀਕ ਹੈ ਜੀ। ਮਗਰ ਵੱਛੀ ਆ ਗਈ।
ਆ ਰਾਤੀ ਸੂਈ ਜੀ।
ਆ, ਇਹਦੀ ਸਾਰੀ ਵੀਡੀਓ ਆਪਣੇ ਕੋਲ ਹੈਗੀ।
ਇਹ ਰਾਤੀ ਸ਼ਾਮੀ ਸੂਈ ਆ ਇਹ।
ਹਾਂ ਹਾਂਜੀ ਹਾਂਜੀ।
ਥਾਂ ਥੂੰ ਬਹੁਤ ਸਪੈਸ਼ਲ ਲੱਗਿਆ ਵੀਰੇ।
ਬਹੁਤ ਵਧੀਆ ਲੱਗਾ, ਬਹੁਤ ਠੰਡੀ ਧੀਰੀ ਹੈ ਵੱਛੀ।
ਕਿਆ ਬਾਤ ਹੈ ਜੀ।
ਹਾਂਜੀ।
ਤਾਂ ਵੀਰੇ ਬੱਚਾ ਕੀ ਪਾ ਲਿਆ ਇਹਨੇ?
ਇਹਨੇ ਵੱਛਾ ਦਿੱਤਾ ਜੇ, ਉਹ ਦੋਵਾਂ ਦੀਆਂ ਵੱਛੀਆਂ ਨੇ।
ਵੱਛਾ ਆ ਗਿਆ। ਉਹਨਾਂ ਦੀਆਂ ਵੱਛੀਆਂ ਆ ਗਈਆਂ ਹਨਾ।
ਹਾਂਜੀ ਹਾਂਜੀ।
ਆਹ ਵੱਛਾ ਜੀ।
ਤਾਂ ਕਰੀਏ ਵੀਰੇ ਸ਼ੁਰੂ ਇਹਨਾਂ ਤੋਂ?
ਹਾਂਜੀ
ਹਾਂਜੀ ਹਾਂਜੀ।
ਠੀਕ ਹੈ ਜੀ, ਇਹਦੇ ਤੋਂ ਕਰ ਲਿਓ ਹਨਾ, ਜਰਸੀ ਤੋਂ ਹੀ।
ਹਾਂਜੀ ਹਾਂਜੀ।
ਇਹਦੇ ਬਾਰੇ ਦੱਸ ਦਿਓ ਵੀਰੇ ਪਹਿਲੇ ਨੰਬਰ ਤੇ।
ਇਹ ਭਾਜੀ ਦੂਜਾ ਸੂਆ, ਰਾਤੀ ਸ਼ਾਮੀ ਸੂਈ ਆ, ਜਾਣੀ ਕਿ ਇਹਦੇ ਥੱਲੋਂ ਕੋਈ 5-6 ਕਿਲੋ ਬੋਲਾ ਚੋਇਆ ਹੋਣਾ ਹੁਣ ਸਵੇਰੇ।
ਠੀਕ ਹੈ ਜੀ।
ਤੇ ਜਦੋਂ ਰਾਤੀ ਸੂਈ ਸੀ ਉਦੋਂ ਉੱਥੋਂ ਲਈ ਆਪਾਂ, ਉਦੋਂ 2 ਕਿਲੋ ਚੋਏ ਆ।
ਠੀਕ ਹੈ।
ਹੁਣ ਸਵੇਰੇ ਹਨੇਰੇ ਚੋਈ ਹੈ, ਸਵੇਰੇ ਆਈ ਆਪਣੇ ਕੋਲ।
ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤਾਂ ਖੋਲੋ ਵੀਰੇ, ਤੋਰਾ ਵਿਖਾਈਏ।
ਖੋਲ ਕੇ ਵਿਖਾ।
ਵੇਖੋ ਵੀਰੇ, ਉਹ ਤਾਜੀ ਸੂਈ ਵੈੜ ਆ ਗਈ ਜਰਸੀ, ਐ ਬੋਦੀ ਵਾਲੀ ਆ ਗਈ। ਬੱਚਾ ਕੀ ਪਾਇਆ ਨੇ? ਬੱਚਾ।
ਬੱਚਾ ਇਹਨੇ ਬੱਚਾ ਦਿੱਤਾ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਉਹ ਲੇਵਾ ਚੈੱਕ ਕਰ ਲਓ, ਐ ਸੋਹਣਾ ਲੇਵਾ ਲੱਗਿਆ, ਥੱਬੇਦਾਰ, ਸੋਹਣੀ ਵੈੜ।
ਬਹੁਤ ਚੰਗੀ।
ਜਾਂਦੋ ਜਾਂਦੋ ਜੀ, ਜਾਂਦੋ ਜਾਂਦੋ, ਘੁਮਾ ਲਓ ਘੁਮਾ ਲਓ। ਆਹ ਬੱਚਾ ਆ ਗਿਆ ਹਨਾ ਜੀ।
ਹਾਂਜੀ ਹਾਂਜੀ, ਬੱਚਾ ਦਿੱਤਾ ਹੈ।
ਠੀਕ ਹੈ ਜੀ। ਵੇਖੋ ਵੀਰੇ, ਥਣ ਲਾਗੇ ਤੋਂ ਚੈੱਕ ਕਰ ਲਓ, ਸੋਹਣਾ ਥਣ ਚਵਾਈ ਵਾਲਾ ਤੇ ਗਿੱਠ ਗਿੱਠ ਤੇ ਲੱਗਿਆ। ਠੀਕ ਆ ਜੀ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ ਵੈੜ?
ਭਾਜੀ ਆਪਣਾ ਰੇਟ ਤੁਹਾਨੂੰ ਉਹਦਾ ਵਾਜਬ ਹੀ ਹੁੰਦਾ, ਮਤਲਬ ਇੰਨੀ ਵੀਡੀਓ ਬਣਾਈ ਅਜੇ ਤੱਕ।
ਮੁੱਲ ਭਾਜੀ, ਮੁੱਲ ਭਾਜੀ ਨਿੱਘਾ ਨਿੱਘਾ ਕਰਨੇ ਆ।
ਹਾਂਜੀ ਹਾਂਜੀ।
ਅੱਜ ਝੜੀ ਲੱਗੀ, ਝੜੀ ਵਾਲਾ ਜਿੱਦਾਂ ਮੈਨੂੰ ਉੱਡਦੀਆਂ ਹੀ ਜਾਣ ਹਨਾ।
ਬਿਲਕੁਲ ਵੀਰੇ। ਹਾਂਜੀ
ਮੁੱਲ ਇਹਦਾ ਕਰ ਲਈਏ ਭਾਵੇਂ 60, ਭਾਵੇਂ ਕਰ ਲਈਏ 55, 52,000 ਦੀ ਵੱਛੀ ਦੇ ਦਾਂਗੇ।
ਹਾਂਜੀ। 52 ਦੀ?
ਹਾਂਜੀ।
ਤੇ ਜਦੋਂ ਮੈਂ ਖਲੋਤਾ ਹੁੰਦਾ ਨਾ, 52 ਦੇ ਵਿੱਚ ਦੋ ਛੋਟ ਕਰ ਦਾਂਗੇ ਹੋਰ।
ਕਿਆ ਬਾਤ ਹੈ। ਮਾਂ ਤਨ ਵੀਰੇ। ਹਾਂਜੀ। ਠੀਕ ਆ ਵੀਰੇ।
ਝੜੀ ਲੱਗੀ, ਲੈ ਜਾਓ।
ਕਿਆ ਬਾਤ ਹੈ।
ਹਾਂਜੀ
ਨਹੀਂ ਭਾਜੀ, 50,000 ਚੋਂ ਦੋ ਛੋਟ ਕਰਦਾ। 48, 48,000 ਦੀ ਵੈੜ, ਹਾਂ ਨਹੀਂ ਹੋਣਾ।
48 ਦੀ?
ਬਹੁਤ ਚੰਗੀ ਜਰਸੀ ਬਰੀਡ ਆ, ਵੇਖ ਲਓ ਭਾਵੇਂ ਥਾਣ ਵਧੀਆ ਲੱਗਾ।
48,000 ਦੀ, ਹਾਂ ਨਾ। ਠੀਕ ਹੈ, ਸੋਹਣੀ ਵੈੜ ਆ ਗਈ ਹੈ ਨਾ ਵੀਰੇ।
ਹਾਂਜੀ।
ਹਾਂਜੀ ਹਾਂਜੀ, ਨਸਲ ਜਾਤ ਪੂਰੀ ਵਧੀਆ।
ਤਾਂ 48,000 ਦੀ ਤੇ ਵੀਰੇ ਚੈੱਕ ਕਰ ਲਓ ਵੈੜ, ਬਹੁਤ ਸੋਹਣੀ ਵੈੜ ਆ, ਤਾਜੀ ਸੂਈ ਆ।
ਹਾਂਜੀ।
ਤਾਂ ਮਗਰ ਵੀਰੇ ਇਹਦੇ ਵੱਛਾ ਆ ਗਿਆ। ਥਣ ਥੁਣ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਥਣ ਲੱਗਿਆ, ਐ ਦੁੱਧ ਵਾਲੀ ਪੈਪਾਂ ਪੂਪਾਂ ਵੀਰੇ ਚੈੱਕ ਕਰ ਲਓ।
ਬੱਚਾ ਆ ਗਿਆ।
ਬਹੁਤ ਕੁਆਲਿਟੀ ਦੀ ਵੈੜ ਆ ਜੀ।
ਬਹੁਤ ਸੋਹਣੀ ਭਾਜੀ।
ਠੀਕ ਆ ਜੀ। ਤਾਂ ਵੀਰੇ ਦੂਜੇ ਨੰਬਰ ਤੇ ਆ ਗਈ ਵੈੜ
ਦੂਜੇ ਸੂਏ ਇਹ ਭਾਜੀ, ਦੂਜੇ ਸੂਏ ਇਹਨੂੰ ਸੂਈ ਨੂੰ ਕੋਈ 12 ਤੋਂ 13 ਦਿਨ ਹੋ ਗਿਆ। ਐ ਸ਼ਹਿਰ ਜਰਸੀ ਵੱਛੀ ਆ ਮਗਰ।
ਐਰ ਸ਼ਹਿਰ ਜਰਸੀ, ਮਗਰ ਵੱਛੀ ਆ ਗਈ ਵੀਰੇ।
ਹਾਂਜੀ ਹਾਂਜੀ, ਵੱਛੀ ਵੱਛੀ।
ਠੀਕ ਆ, ਤੇ ਕਿੰਨਾ ਦੁੱਧ ਵੀਰੇ?
ਦੁੱਧ ਭਾਜੀ ਇਹ ਥੱਲੇ 8-9 ਕਿਲੋ ਹੋਣਾ ਜੀ।
ਖੋਲੋ ਵੀਰੇ।
ਹਾਂਜੀ,
ਵੇਖੋ ਵੀਰੇ, ਉਹ ਮਗਰ ਵੱਛੀ ਬਹੁਤ ਸੋਹਣੀ ਆ ਗਈ, ਚੰਗੇ ਸੀਮਨ ਦਾ ਬੱਚਾ ਪਾਇਆ ਇਹਨੇ।
ਨਾ ਕਦੀ ਝੂਠ ਮਾਰਿਆ ਨਾ ਮਾਰਿਆ ਜਾਂਦਾ, ਐਵੇਂ ਕਹਿ ਦਈਏ 12 13 ਵਾ, ਕੋਈ ਫਾਇਦਾ ਨਹੀਂ।
8-9 ਲੀਟਰ ਸਟਾਰਟਿੰਗ ਆ।
ਹਾਂਜੀ
ਠੀਕ ਆ, ਤੋਰੋ ਜੀ। ਵੇਖੋ ਵੀਰੇ, ਤੋਰਾ ਚੈੱਕ ਕਰ ਲਓ ਵੈੜ ਦਾ।
ਬਹੁਤ ਬਹੁਤ ਸੋਹਣੀ ਭਾਜੀ।
ਲੈ ਜੀ, ਲੈ ਲੰਮੇ ਘੁਮਾ ਲਓ।
ਆਇਆ ਪੁੱਤ ਆਇਆ।
ਵੇਖੋ ਵੀਰੇ, ਲੇਵਾ ਲੂਆ ਚੈੱਕ ਕਰ ਲਓ, ਬਹੁਤ ਸੋਹਣਾ ਲੇਵਾ ਲੱਗਿਆ। ਹਾਂ ਵੀਰੇ, ਇਹਦਾ ਮੁੱਲ?
ਭਾਜੀ ਇਹਦਾ ਮੁੱਲ ਵੱਛੀ ਦਾ ਭਾਵੇਂ 50 ਕਰ ਲਈਏ, 45 ਕਰ ਲਈਏ,
ਹਾਂਜੀ,
ਜੈਸ ਨੂੰ ਵੱਛੀ 40,000 ਦੀ ਦੇ ਦਾਂਗੇ।
ਜੈਸ ਨੋ 40,000 ਦੀ,
40,000। ਹਾਂਜੀ,
ਆਨਲਾਈਨ ਜਾਇਜ਼ ਜਿਹੜਾ ਕਰਨਾ, 40 ਦੇ ਵਿੱਚੋਂ ਦੋ ਛੋਟ ਕਰ ਦਾਂਗੇ।
38,000 ਦੀ, ਮਗਰ
36,000 ਦੀ।
36 ਦੀ ਦੇ ਦਾਂਗੇ ਯਾਰ।
36 ਦੀ।
ਹਾਂ, ਹੋਰ ਮਾਨਤਾਨ ਕਰ ਦਾਂਗੇ, 35 ਪੂਰੇ ਦੀ ਦੇ।
ਕਿਆ ਬਾਤ ਹੈ। ਵੇਖੋ ਵੀਰੇ, ਉਹ ਮਗਰ ਬੱਚਾ ਵੀ ਐਰ ਸ਼ਹਿਰ ਚ ਆ ਗਈ ਵੱਛੀ, ਤਾਂ 35,000 ਦੀ।
ਹਾਂਜੀ ਹਾਂਜੀ, 35 ਦੇ ਦਾਂਗੇ। ਠੰਡੀ ਧੀਰੀ ਵੱਛੀ ਹੈ ਯਾਰ, ਭਾਵੇਂ ਇਹ ਨਹੀਂ ਵੀ ਆਪਾਂ ਵੱਧ ਮੁੱਲ ਕਰਕੇ ਵੱਧ ਮੰਗ ਲੈਣੀ, ਪਰ ਕਿਸੇ ਨੂੰ ਪਤਾ ਹੀ ਆ ਵੀ ਜਿੰਨੇ ਦੀ ਚੀਜ਼ ਹੈਗੀ ਉਹਨੇ ਕਿੰਨੇ ਲਾਉਣੇ ਕਿ ਨਹੀਂ, ਵੱਧ ਮੰਗਿਆ ਕਿਸੇ ਨੇ ਵੱਧ ਦੇ।
ਸੋਹਣਾ ਥਣ ਲੱਗਿਆ ਹਨਾ ਵੀਰੇ। ਠੀਕ ਹੈ, ਬਿਲਕੁਲ। ਤੀਜੇ ਨੰਬਰ ਤੇ ਆ ਗਈ ਵੀਰੇ।
ਇਹ ਭਾਜੀ ਪਰਸੋਂ ਹੀ ਸੂਈ ਆ, ਮਗਰ ਵੱਛੀ ਆ ਤੇ ਬਹੁਤ ਵਧੀਆ ਚਵਾ ਚੂ ਲੱਗਾ।
ਹਾਂਜੀ,
ਮਾੜੀ ਜਿਹੀ ਰੱਸੀ ਨਾਲ ਚੋਨੇ, ਕਿਉਂਕਿ ਪਹਿਲਾਂ ਵੱਛੀ ਮਾੜੀ ਮੋਟੀ ਔਲ ਕਰਦੀ ਸੀ, ਘਰ ਵਾਲਿਆਂ ਨੇ ਰੱਸੀ ਤੇ ਲਾਤੀ ਹੈ।
ਰੱਸੀ ਪਾ ਲੈਂਦੇ।
ਹਾਂਜੀ ਹਾਂਜੀ, ਰੱਸੀ ਪਾ ਕੇ ਚੋਨੇ।
ਖੋਲੋ ਵੀਰੇ, ਬੱਚਾ ਆ ਗਿਆ ਇਹਦਾ,
ਬੱਚਾ ਭਾਜੀ ਵੱਛੀ।
ਵੱਛੀ ਇਹਦੇ ਮਗਰ।
ਵੱਛੀ ਆ ਗਈ ਆ।
ਹਾਂਜੀ ਹਾਂਜੀ ਹਾਂਜੀ,
ਇਹਦੇ ਵੀ ਚੰਗੇ ਸੀਮਨ ਦਾ ਬੱਚਾ ਮਗਰ ਹਨਾ ਵੀਰੇ। ਵੇਖੋ ਵੀਰੇ, ਚੈੱਕ ਕਰ ਲਓ, ਸੋਹਣਾ ਬੱਚਾ ਪਾਇਆ ਇਹਨੇ, ਸੋਹਣੀ ਵੈੜ ਆ ਗਈ।
ਬਹੁਤ ਵਧੀਆ ਵੱਛੀ, ਦੁੱਧ 13-14 ਕਿਲੋ ਦਊਗੀ।
ਠੀਕ ਆ ਜੀ, ਲੇਵਾ ਲੂਆ ਚੈੱਕ ਕਰ ਲਓ ਵੀਰੇ, ਸੋਹਣਾ ਲੇਵਾ ਲੱਗਿਆ, ਥਣ ਤੋਂ ਚੰਗਾ ਲੱਗਿਆ, ਸੋਹਣੀ ਵੈੜ ਆ। ਸੂਆ ਪਹਿਲਾ ਵੀਰੇ,
ਹਾਂਜੀ, ਪਹਿਲਾ ਪਹਿਲਾ ਜੀ, ਚੌਗੀ ਮੂੰਹ।
ਪਹਿਲਾ ਸੂਆ ਆ ਗਈ, ਮਗਰੀ ਵੱਛੀ ਵੀਰੇ, ਉਹ ਚੰਗੇ ਸੀਮਨ ਦਾ ਬੱਚਾ ਪਾਇਆ ਵੈੜ ਨੇ, ਤੇ ਲੇਵਾ ਲੂਆ ਸੋਹਣਾ ਲੱਗਿਆ। ਕਮਾ ਲਓ ਜੀ, ਥਣ ਬਹੁਤ ਸੋਹਣਾ ਲੱਗਿਆ ਚਵਾਈ ਵਾਲਾ।
ਠੀਕ ਆ ਜੀ। ਵੇਖੋ ਵੀਰਿਓ, ਲੇਵਾ ਇੱਕ ਵਾਰੀ ਲਾ ਕੇ ਤੇ ਚੈੱਕ ਕਰ ਲਓ।
ਬੱਚਾ ਵਾ ਉਹ ਮਗਰ ਜਿਹੜਾ ਦੇਤਾ।
ਬੱਚਾ ਚੰਗੇ ਸੀਮਨ ਦਾ ਆ ਗਿਆ ਹਨਾ ਵੀਰੇ। ਵੇਖੋ ਵੀਰਿਓ, ਚੈੱਕ ਕਰ ਲਓ। ਹਾਂ ਵੀਰੇ, ਇਹਦਾ ਮੁੱਲ
ਵੀਰ ਜੀ, ਇਹਦਾ ਮੁੱਲ ਭਾਵੇਂ 55 ਕਰ ਦਈਏ, 60 ਕਰ ਦਈਏ, 50,000 ਦੀ ਦੇ ਦਿਓ ਅਸੀਂ।
50 ਦੀ।
ਹਾਂਜੀ,
ਠੀਕ ਆ, ਦੋ ਛੱਡ ਦਿਓ ਵੀਰੇ।
45,000 ਦੀ ਵੱਛੀ ਦੇ ਦਾਂਗੇ ਯਾਰ।
45,000 ਦੀ।
ਹਾਂਜੀ,
ਕਿਆ ਬਾਤ ਆ। ਵੇਖੋ ਵੀਰੇ, ਰੇਟ ਚੈੱਕ ਕਰੋ ਵੀਰ ਦਾ, ਐ ਸੋਹਣਾ ਥਣ ਆ ਗਿਆ, ਬੱਚਾ ਵੀ ਚੰਗੇ ਸੀਮਨ ਦਾ ਆ ਗਿਆ।
ਉਦਾਂ ਠੰਡੀ ਧੀਰੀ ਆ ਉਹ, ਕੋਈ ਗੱਲ ਨਹੀਂ।
45,000 ਦੀ। ਫੇਸ ਕੁਆਲਿਟੀ ਵੀ ਵੈੜ ਦੀ ਸੋਹਣੀ ਆ, ਬਹੁਤ ਚੰਗੀ ਵੈੜ ਆ।
ਹਾਂਜੀ,
ਠੀਕ ਆ ਜੀ। ਹਾਂ ਵੀਰੇ, ਅੱਗੇ ਝੋਟੀ ਆ ਗਈ
ਉਹ ਇੱਧਰ ਆ ਜਾ, ਆ ਜਾ, ਆ ਜਾ। ਇਹਦੇ ਵਿੱਚ ਵੀ ਦੋ ਛੋਟ ਕਰ ਦਾਂਗਾ।
ਵੀਰੇ।
ਮੇਰਾ ਧਿਆਨ ਕੇ ਹੋਰ ਬੰਨੇ ਲੱਗਾ, ਆ ਜਾ ਇੱਧਰ।
ਕੀ ਕਹਿੰਦੇ?
ਇਹਨੇ ਕਿੰਨੇ ਕਹੇ ਨੇ?
45,000।
45 ਦੇ ਵਿੱਚ ਦੋ ਛੋਟ ਕਰ ਦਾਂਗਾ।
43,000।
43,000 ਲੈ ਜਾਓ। ਮੈਂ ਕੋਈ ਹੋਰ ਸੋਚਣ ਡਿਆ।
ਯਾਰ ਜੇ ਕਰਨੀ ਲੱਗਾ ਹੋਰ ਕਰ ਛੋੜ ਫਿਰ।
ਉਹ ਨਹੀਂ,
ਉਹ ਨਹੀਂ, ਪਰ ਇਹਨੇ ਮੈਂ ਉਹ ਮੈਨੂੰ ਵੀ ਨਹੀਂ ਪਤਾ, ਮੈਂ ਤਾਂ ਉਧਰ।
ਯਾਰ 2000 ਨਾ ਕਰੋ ਹੁਣ, ਜਾਂ ਵੱਧ ਕਰੋ, ਮਾਨਤਾਨ ਤਾਂ ਕਰੋ।
ਉਹ ਕੋਈ ਨਹੀਂ, ਕਰ ਦਾਂਗੇ ਜਿਹੜਾ ਵੀਰ ਆਏਗਾ ਬਿਮਾਰ।
42 ਦੀ ਹਾਂ ਨਾ।
ਕੋਈ ਨਹੀਂ ਯਾਰ, ਕਹਿਤਾ ਜੇ ਦੇ ਦਾਂਗੇ।
ਹੁਣ ਸਿਰ ਮਾਰਦਾ।
ਕਰ ਦਾਂਗੇ, ਕਰ ਦਾਂਗੇ।
ਚਲ ਆ ਜਾਓ, ਝੋਟੀ ਆ ਗਈ ਅਗਲੇ ਬੰਨੇ।
ਹੁਣ ਦਿੰਦਾ ਨਹੀਂ ਕੋਈ, ਜਿੰਨੇ ਦੀਆਂ ਆਹ ਰੇਟ ਪਾਤੇ ਨਾ ਆਪਾਂ ਉਹਨਾਂ ਨੂੰ ਨਹੀਂ ਮਿਲਦੀਆਂ, ਅੱਜ ਝੜੀ ਲੱਗੀ ਤਦ ਕਰਕੇ।
ਹਾਂਜੀ ਹਾਂ ਵੀਰੇ, ਇਹਦਾ ਦੱਸ, ਝੋਟੀ ਦਾ ਦੱਸ।
ਹਾਂਜੀ, ਇਹ ਭਾਜੀ ਦੂਜਾ ਸੂਆ, ਪਹਿਲੇ ਸੂਏ ਨੇ 10 ਕਿਲੋ ਦੁੱਧ ਦਿੱਤਾ ਝੋਟੀ ਨੇ, ਨੀਲੀ ਰਾਵੀ ਆ, ਮਿਣੀ ਝੋਟੀ।
ਮੀਨੀ ਝੋਟੀ ਆ ਗਈ।
ਹਾਂਜੀ, ਵਿਖਾਓ ਖੋਲ ਕੇ।
ਕਿੰਨਾ ਟਾਈਮ ਖੜਦੀ?
ਟਾਈਮ ਵੱਧ ਤੋਂ ਵੱਧ 5-4 ਦਿਨ ਲਊ। ਬਹੁਤ ਚੰਗੀ ਝੋਟੀ ਵੇਖੋ,
ਹਾਂ,
5-4 ਦਿਨ ਹੀ ਲੈਣੇ ਵੱਧ ਤੋਂ ਵੱਧ।
5-4 ਦਿਨ।
ਹਾਂਜੀ, ਆ ਭਲਾ ਭੁਲਾ ਚ ਆ ਗਈ ਅੱਜ।
ਲੇਵਾ ਲੂਆ ਚੰਗਾ, ਖੁੱਲੇ ਦੀ ਮਾਲਕ ਬਣੂਗੀ। ਕਿੰਨੇ ਦਿਨ ਲੈ ਜੂ ਇਹ ਵੀਰ?
ਵੱਧ ਤੋਂ ਵੱਧ 5-4 ਦਿਨ ਹੀ ਲਊਗੀ, ਤੁਹਾਡੇ ਸਾਹਮਣੇ ਹੀ ਆ ਵੇਖੋ।
ਪੰਜ ਚਾਰ ਦਿਨ। ਅੱਜ ਹੋ ਗਈ ਆ 25 ਤਰੀਕ, 28 ਦਿਨ ਪੂਰੇ ਹੋ ਗਏ।
ਹਾਂਜੀ, ਨੀਲੀ ਰਾਵੀ ਚ ਆ ਗਈ ਹੈ ਨਾ। ਤਾਂ ਵੇਖੋ ਵੀਰੇ, ਚੈੱਕ ਕਰ ਲਓ, 5-4 ਦਿਨ ਬਾਕੀ ਸੂਣ ਚ ਪਏ ਨੇ ਇਹਦੇ। ਘੁਮਾ ਲਾ।
ਯਾ
ਥਾਂ ਥੁਣ ਵੀਰਿਓ ਚੰਗਾ ਲੱਗਿਆ, ਢੱਲਾਂ ਬਹੁਤ ਨੇ ਲੈ ਵਿੱਚ। ਸੂਆ ਕਿੰਨਾ ਵੀਰ?
ਦੂਜਾ ਸੂਆ
ਦੂਜਾ ਸੂਆ। ਵੇਖੋ ਵੀਰਿਓ, ਥਣ ਦੀ ਕੁਆਲਿਟੀ ਚੈੱਕ ਕਰ ਲਿਓ।
ਬਹੁਤ ਸੋਹਣੀ ਭਾਈ, ਬਹੁਤ ਸੋਹਣੀ ਹੈ।
ਮੁੱਲ ਵੀਰ ਜੀ?
ਆ ਵੇਲਾ, ਤੂੰ ਤੇ ਨਿਸ਼ਾਨੀਆਂ ਪੂਰੀਆਂ।
ਮੁੱਲ ਜੀ?
ਮੁੱਲ ਭਾਜੀ ਇਹੋ ਜੀ ਝੋਟੀ ਦਾ ਤੇ ਆਪਾਂ ਵੇਖੀਦਾ, ਪਰ ਆਪਾਂ ਨਹੀਂ ਕਰਦੇ ਹਨਾ, ਠੀਕ ਹੈ ਨਾ। ਮੁੱਲ ਵੇਖੀਦਾ ਇਹੋ ਜੀ ਝੋਟੀ ਦਾ 85 90 ਵੀ ਕਰੀ ਜਾਂਦੇ ਆ।
ਅੱਛਾ ਜੀ।
ਮੁੱਲ ਇਹਦਾ ਨਾ 85 ਨਾ 80, 75 ਦੀ ਦੇ ਦਈਏ।
75 ਦੀ,
ਹਾਂਜੀ,
75 ਦੇ ਵਿੱਚ ਦੋ ਛੋਟ ਕਰ ਦਾਂਗੇ।
73 ਦੀ।
73,000 ਦੀ।
ਪੂਰੇ 70 ਦੀ ਦੇ ਦਾਂਗੇ।
ਤੇ ਵੇਖੋ ਵੀਰਿਓ, 70,000 ਦੀ ਹੋ ਜੂ। ਚੰਗੀ ਮੈਂ ਆ, ਥਣ ਚੰਗਾ ਲੱਗਿਆ, ਥਣ ਥੁਣ ਬਹੁਤ ਸੋਹਣਾ ਲੱਗਿਆ।
ਅਬ ਲੇਵਾ ਲੂਆ ਅੱਗੇ ਵਿਖਾਓ ਕਿੱਦਾਂ ਲੱਗਾ। ਹਾਂਜੀ
ਤਾਂ ਫੇਸ ਕੁਆਲਿਟੀ ਚੈੱਕ ਕਰ ਲਓ,
ਹਾਂਜੀ,
ਬਹੁਤ ਚੰਗੀ।
ਸੋਹਣੀ ਝੋਟੀ ਆ। ਦਿਨ ਹਫਤਾ ਲੈ ਜੂ ਹਨਾ ਜੀ।
ਪਿਓਰ ਨੀਲੀ ਦੀ, ਕੋ ਕਹਿ ਨਹੀਂ ਸਕਦਾ, ਤੂੰ ਤੇ ਨਿਸ਼ਾਨ ਸਭ ਕੁਝ ਨਿਸ਼ਾਨ ਆ। ਵੇਖੋ ਮਗਰੋਂ ਲੇਵਾ ਵਿਖਾਓ ਹੁਣ ਝੋਟੀ ਦਾ।
ਬਹੁਤ ਸੋਹਣੀ ਝੋਟੀ ਆ।
ਹਾਂਜੀ।
ਹਾਂ ਨਾ ਕਿੰਨੇ ਦੀ ਹੋ ਗਈ ਵੀਰੇ ਹੁਣ?
70 ਦੀ, 70
70 ਦੀ, 70 ਦੀ।
70 ਦੀ। ਹਾਂ ਵੀਰੇ, ਠੀਕ ਆ ਜੀ। ਇਹ ਪਸ਼ੂ ਆ ਗਏ ਕੋਲੇ?
ਹਾਂਜੀ।
ਹਾਂਜੀ।
ਠੀਕ ਆ ਜੀ। ਤਾਂ ਵੇਖੋ ਵੀਰੇ, ਬਹੁਤ ਸੋਹਣੀਆਂ ਵੈੜਾਂ ਆ ਗਈਆਂ ਨੇ, ਜਰਸੀ ਨੇ, ਚੰਗੀਆਂ ਤਾਜ਼ੀਆਂ ਸੂਈਆਂ ਨੇ, ਰੇਟ ਜਾਇਜ਼ ਆ ਵੀਰਿਓ। ਤਾਂ ਨਿੱਕੇ ਨਿੱਕੇ ਰੇਟ ਕੀਤੇ ਵੀਰ ਨੇ, ਤਾਜ਼ੀਆਂ ਸੂਈਆਂ ਵੈੜਾਂ ਨੇ, ਚੰਗੀ ਝੋਟੀ ਆ, ਗੱਬਣ ਆ ਗਈ ਆ। ਤਾਂ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਆ ਕਿ ਵੀਰੇ ਫੋਨ ਜ਼ਰੂਰ ਲਾ ਲਿਓ ਵੀਰ ਨੂੰ, ਰੇਟ ਮਾਣ ਤਾਣ ਹੋ ਜੂ। ਚੰਗੀ ਝੋਟੀ ਆ, ਚੰਗੀਆਂ ਵੈੜਾਂ ਨੇ। ਬਾਕੀ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਤੁਹਾਨੂੰ ਵੀਰੇ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਬਾਕੀ ਹਰ ਵੀਡੀਓ 'ਚ ਇਹ ਬੇਨਤੀ ਹੁੰਦੀ ਵੀਰੇ, ਆਪ ਦੀ ਚਵਾਈ ਕਰਨੀ, ਪਾਸ ਕਰਨੀ, ਵੇਚ ਚਾਖ ਕੇ ਪਸ਼ੂ ਖਰੀਦਣਾ, ਉਹ ਤੁਹਾਡਾ ਆਪ ਦਾ ਖੁਦ ਦੀ ਜ਼ਿੰਮੇਵਾਰੀ ਹੈ ਵੀਰੇ। ਹਾਂ, ਐਡਰੈਸ ਦੱਸਿਓ ਜੀ ਇੱਕ ਵਾਰੀ।
ਐਡਰੈਸ ਪਿੰਡ ਸ਼ਿਕਾਰ ਮੱਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ 8195020851।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।